ਜ਼ਿੰਦਾਬਾਦ ਜਿੰਦਾਬਾਦ ਜਿੰਦਾਬਾਦ। ਸੋਨਿਹਾ। ਪਿੰਡ ਪੱਕਾ ਚਿਸ਼ਤੀ ਦੀ ਇਕਾਈ ਦੇ ਵੱਲੋਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਨਿ- ਨਿਤ ਦਿਸ਼ਾ ਨਿਰਦੇਸ਼ ਹੇਠ ਜੋ ਤੇਰਾਂ ਫਰਵਰੀ ਦਾ ਦਿੱਲੀ ਨੂੰ ਘੇਰਨ ਦਾ ਪ੍ਰੋਗਰਾਮ ਬਣਿਆ, ਉਸ ਦੇ ਤਹਿਤ ਵੱਡਾ ਟਰਾਲਾ ਪੱਕਾ ਚਿਸ਼ਤੀ ਤੋਂ ਰਵਾਨਾ ਹੋ ਰਿਹਾ ਹੈ ਕਿਸਾਨਾਂ ਦਾ ਭਰ ਕੇ, ਹਰ ਪਿੰਡਾਂ ਤੋਂ ਹੋ ਰਹੇ ਨੇ। ਸੋ ਜਿਹੜਾ ਸਾਡੇ ਅ, ਕਾਫੀ ਸਾਰੀਆਂ ਮੰਗਾਂ ਨੇ, ਐਮਐਸਪੀ ਤੇ ਕਾਨੂੰਨ, ਸਵਾਮੀਨਾਥਨ ਦੀ ਰਿਪੋਰਟ, ਅ, ਲਖੀਮਪੁਰ ਖੀਰੀ ਵਾਲੇ ਅ, ਦੋਸ਼ੀਆਂ ਨੂੰ ਸਜ਼ਾ ਔਰ ਸਾਡੇ ਜਿਹੜੇ ਅ, ਪਰਾਲੀ ਵਾਲੇ ਪਰਚੇ ਨੇ, ਕਿਸਾਨਾਂ ਦੇ ਪਰਚੇ ਨੇ, ਬਿਜਲੀ ਸੋਧ ਬਿੱਲ ਹੈ, ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਫਿਰ ਸਰਕਾਰ ਦੇ ਦੁਆਰ ਉਹਨਾਂ ਨੂੰ ਘੇਰਨ ਵਾਸਤੇ ਜਾ ਰਹੇ ਹਾਂ। ਸੋ ਇੱਕ ਵਾਰ ਫਿਰ ਪਿੰਡ ਪੱਕਾ ਚਿਸ਼ਤੀ ਦੇ ਵੱਲੋਂ ਅ, ਭਰਵਾਂ ਹੁੰਗਾਰਾ ਦਿੱਤਾ ਜਾ ਰਿਹਾ ਜੀ।
ਹਾਂਜੀ, ਅਸੀਂ ਜਿਹੜਾ ਦਿੱਲੀ ਦੇ ਵਿੱਚ ਅੱਗੇ ਸੰਘਰਸ਼ ਲੜ ਕੇ ਆਏ ਸੀ, ਉਹ ਸੰਘਰਸ਼ ਦੀਆਂ ਜਿਹੜੀਆਂ ਲਟਕਦੀਆਂ ਮੰਗਾਂ ਮੋਦੀ ਸਾਹਿਬ ਨੇ ਹਜੇ ਲਾਗੂ ਨਹੀਂ ਕੀਤੀਆਂ ਸੀ, ਉਹਨਾਂ ਨੂੰ ਮਨਾਉਣ ਦੀ ਖਾਤਰ ਤੇ ਹੋਰ ਨਵਾਂ ਜਿਹੜਾ ਇਹ ਐਕਸਪੋਰਟ ਡਿਊਟੀ ਜਿਹੜੀ ਇਹ ਖਤਮ ਕਰਨ ਲੱਗਿਆ, ਉਹਦੀ ਖਾਤਰ ਜਿਹੜਾ ਅਸੀਂ ਦਿੱਲੀ ਦੇ ਸੰਘਰਸ਼ ਨੂੰ ਚਾਲੇ ਪਾ ਰਹੇ ਹਾਂ। ਤੇ ਜੋ ਵੀ ਮੰਨ ਲਓ ਅੱਗੇ ਨਾਲੋਂ ਸੰਘਰਸ਼ ਜਿਹੜਾ ਹੈਗਾ ਇਹ ਚਾਰ ਗੁਣਾ ਵਧਿਆ, ਤੇ ਜਿਸ ਤਰ੍ਹਾਂ ਦਾ ਵੀ ਮੰਨ ਲਓ ਸਾਨੂੰ ਰੋਕ ਲੱਗੇ ਚਾਹੇ ਨਾ ਲੱਗੇ, ਸਾਰੇ ਬਾਰਡਰ ਜਿਹੜੇ ਉਹ ਕ੍ਰਾਸ ਕਰਕੇ ਦਿੱਲੀ ਪਹੁੰਚਾਂਗੇ।
ਸਰਕਾਰ ਜਦੋਂ ਵੀ ਦੱਬਣ ਦੀ ਕੋਸ਼ਿਸ਼ ਕਰਦੀ ਹੈ, ਹਰਿਆਣਾ ਉਹਨੇ ਹੋਰ ਜ਼ਿਆਦਾ ਉਤਸ਼ਾਹ ਦੇ ਨਾਲ ਹਮੇਸ਼ਾ ਤਿਆਰ ਹੁੰਦਾ ਆਇਆ ਤੇ ਇਸ ਵਾਰ ਵੀ ਜਿੰਨਾ ਵੀ ਸਰਕਾਰ ਦੱਬਣ ਦੀ ਕੋਸ਼ਿਸ਼ ਕਰੂਗੀ, ਓਨਾ ਜ਼ਿਆਦਾ ਰਿਐਕਸ਼ਨ ਹਰਿਆਣੇ ਦੀ ਜਨਤਾ ਵਿੱਚ ਹੋਊਗਾ ਤੇ ਓਨੇ ਜ਼ਿਆਦਾ ਉਤਸ਼ਾਹ ਤੇ ਸਖਤੀ ਨਾਲ ਹਰਿਆਣੇ ਦੇ ਲੋਕ ਪੰਜਾਬ ਦੇ ਕਿਸਾਨਾਂ ਨਾਲ ਖੜੇ ਹੋਣਗੇ। ਤੇ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ। ਉਸ ਤੋਂ ਇਲਾਵਾ ਲਖੀਮਪੁਰ ਖੀਰੀ ਦੇ ਜਿਹੜੇ ਸਾਡੇ ਕਿਸਾਨ ਭਰਾ ਹੈ, ਉਹਨਾਂ ਨੂੰ ਜਿਹੜਾ ਹੈ ਜਸਟਿਸ ਦਿਵਾਉਣ ਦੀ ਗੱਲ ਉਹਨਾਂ ਨੇ ਕੀਤੀ ਸੀ ਔਰ ਜਿਹੜਾ ਬਿਜਲੀ ਬਿੱਲ ਹੈ, ਪਰਾਲੀ ਬਿੱਲ ਹੈ ਤੇ ਹੋਰ ਸਾਰੀਆਂ ਮੰਗਾਂ ਉਸ ਟਾਈਮ ਦੀਆਂ ਜਿਹੜੀਆਂ ਮੌਜੂਦਾ ਮੰਗਾਂ ਸੀ ਉਸ ਟਾਈਮ ਦੀਆਂ, ਤੇ ਉਸ ਤੋਂ ਬਾਅਦ ਜਿਹੜੇ ਹੋਰ ਮਸਲੇ ਜਿਹੜੇ ਖੜੇ ਹੋ ਗਏ ਪਿਛਲੇ ਤਿੰਨ ਸਾਲਾਂ ਦੇ ਦੌਰਾਨ, ਇਹ ਸਭ ਮਸਲੇ ਪੰਜਾਬ, ਹਰਿਆਣਾ ਕੀ ਪੂਰੇ ਦੇਸ਼ ਦੇ ਸਾਂਝਾ ਮਸਲੇ ਨੇ। ਇਹਨਾਂ ਸਾਰਿਆਂ ਦਾ ਹੱਲ ਪੂਰੇ ਦੇਸ਼ ਦਾ ਕਿਸਾਨ ਇਕੱਠਾ ਹੋ ਕੇ ਕਰੂਗਾ।
ਜਿਹੜਾ ਪੰਜਾਬ ਦੇ ਸੱਦੇ ਤੇ ਅਸੀਂ ਮਤਲਬ ਦਿੱਲੀ ਵੱਲ ਨੂੰ ਰਵਾਨਗੀ ਆ ਸਾਡੀ। ਤੇਰਾਂ ਤਰੀਕ ਨੂੰ ਜਿਹੜਾ ਅਸੀਂ ਦਿੱਲੀ ਦੇ ਬਾਰਡਰਾਂ ਤੇ ਪਹੁੰਚ ਕੇ ਹਰਿਆਣੇ ਦੇ ਬਾਰਡਰਾਂ ਤੇ ਪਹੁੰਚ ਕੇ ਜਿਹੜਾ ਦਿੱਲੀ ਨੂੰ ਕੂਚ ਕਰਨਾ, ਉਹਦੇ ਵਾਸਤੇ ਅੱਜ ਫਾਜ਼ਿਲਕਾ ਜ਼ਿਲ੍ਹੇ ਤੋਂ ਸੌ ਦੀ ਗਿਣਤੀ ਤੋਂ ਉੱਪਰ ਟਰਾਲੀਆਂ ਲੈ ਕੇ ਜਿਹੜਾ ਅਸੀਂ ਰਵਾਨਗੀ ਕੁਝ ਟਾਈਮ 'ਚ, ਪੰਜ ਚਾਰ ਮਿੰਟਾਂ 'ਚ ਹੀ ਅਸੀਂ ਰਵਾਨਗੀ ਕਰ ਦੇਣੀ ਹੈ। ਇਦਾਂ ਅਗਾਂਹ ਸਾਡੇ ਹੋਰ ਜ਼ਿਲ੍ਹੇ ਸਾਡੇ ਨਾਲ ਰਲਦੇ ਜਾਣਗੇ ਤੇ ਵੱਡਾ ਕਾਫਲਾ ਹੁੰਦਾ ਜਾਊਗਾ। ਅਸੀਂ ਜਾ ਕੇ ਮਹਿਲਾ ਚੌਂਕ ਸੰਗਰੂਰ ਵਿਖੇ ਜਿਹੜਾ ਰਾਤ ਦਾ ਪੜਾਅ ਕਰਾਂਗੇ। ਉਸ ਤੋਂ ਬਾਅਦ ਤੇਰਾਂ ਤਰੀਕ ਨੂੰ ਉੱਥੇ ਆਪਦਾ ਪੂਰਾ ਪੜਾਅ ਕਰਕੇ ਰਹਿੰਦੇ ਜ਼ਿਲ੍ਹੇ ਵੀ ਨਾਲ ਸੱਦ ਕੇ ਇਕੱਠੇ ਹੋ ਕੇ ਜਿਹੜਾ ਤੇਰਾਂ ਤਰੀਕ ਨੂੰ ਹਰਿਆਣੇ ਦੇ ਬਾਰਡਰਾਂ ਨੂੰ ਤੋੜ ਕੇ ਦਿੱਲੀ ਨੂੰ ਕੂਚ ਕਰਾਂਗੇ।